ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਉਹ ਟਰੈਕਟਰ ਆਹ ਜਿਹੜਾ ਆਪਾਂ ਘੱਟ ਬਜਟ ਦੇ ਵਿੱਚ ਤਿਆਰ ਕਰ ਰਹੇ ਹਾਂ। ਉਹਦਾ ਇੰਜਨ ਤੁਹਾਨੂੰ ਦਿਖਾਇਆ ਸੀ ਪਹਿਲਾਂ, ਮੂਹਰੋਂ ਕੱਸਤਾ ਜੀ, ਗੇਅਰ ਬਾਕਸ ਵੀ ਇਹਦਾ ਕੱਸਤਾ ਜੀ। ਤੇ ਹੁਣ ਬੈਕ ਸਾਈਡ ਦੀ ਹਾਂਡੀ ਰਹਿੰਦੀ ਸੀ, ਆ ਸਾਰਾ ਟੂਬਾਂ ਵਗੈਰਾ ਲਾਹ ਕੇ ਬ੍ਰੇਕਾਂ ਬਰੂਕਾਂ ਦਾ ਕੰਮ ਕਰਨਾ। ਤੇ ਇਹ ਆਪਾਂ ਸਾਰਾ ਇਹਦਾ ਹੁਣ ਫੁੱਲ ਖੁਲਾਈ ਕਰਤੀ ਹੈ ਜੀ। ਇਹ ਸਾਰਾ ਸਮਾਨ ਤਿਆਰ ਕਰਾ ਕੇ ਇਹਦੀ ਕਸ ਕਸਾਈ ਕਰਦੇ ਆ। ਸਾਰਾ ਸਮਾਨ ਇੱਧਰ ਖੋਲ੍ਹਿਆ ਪਿਆ ਜੀ। ਆਹ ਕਰਾਊਨ ਪਿੰਨ ਹਾਂਡੀ ਆ ਬਦਲਣੀ ਆ ਜੀ, ਹੋਰ ਪਾਉਣੀ ਆ। ਪਹਿਲਾਂ ਵਾਲੀ ਖਰਾਬ ਸੀ, ਦੂਜੀ ਹੋਰ ਲਿਆਂਦੀ ਹੈ ਜੀ। ਤੇ ਆਹ ਆ ਗਿਆ ਜਿਹੜਾ ਆਪਾਂ ਬੋਲੇ ਸੀਗੇ ਬਾਈ ਜੀ, ਬਾਈ ਹੁਸ਼ਿਆਰਪੁਰ ਵਾਲਿਆਂ ਦਾ। ਇਹ ਹੈਗਾ, ਮੈਂ ਭੁੱਲ ਗਿਆ ਬਾਈ ਜੀ, ਸੌਰੀ, ਉਹ ਤੇ ਭੁਲੇਖੇ ਨਾਲ ਬੋਲਿਆ ਗਿਆ। ਇਹ ਬਾਈ ਹੈਗੇ ਨਵੇਂ ਸ਼ਹਿਰ ਤੋਂ, ਨਵੇਂ ਸ਼ਹਿਰ ਤੋਂ ਜਿਹੜਾ ਟਰੈਕਟਰ ਤਿਆਰ ਕਰਾ ਰਹੇ ਆ, ਜਿਹੜਾ ਕੈਨੇਡਾ ਲੈ ਕੇ ਜਾਣਾ ਉਹ ਟਰੈਕਟਰ ਆ ਇਹ 97 ਮਾਡਲ। ਇਹਦਾ ਇੰਜਨ ਵੀ ਹੋ ਗਿਆ, ਹਿੱਸਾ ਲਾਈ ਜਾਂਦੇ ਆ ਇਹਦੇ ਨਾਲ, ਤੇ ਗੇਅਰ ਬਾਕਸ ਇਹਦਾ ਕੱਸਿਆ ਗਿਆ ਜੀ। ਤੇ ਹੁਣ ਇਹਦੀ ਬੈਕ ਸਾਈਡ ਦੀ ਹਾਂਡੀ ਦਾ ਕੰਮ ਰਹਿ ਗਿਆ, ਮਗਲਾ ਕਰਾਊਨ ਪਿੰਨਿਆਂ ਵਾਲਾ, ਬ੍ਰੇਕਾਂ ਟੂਬਾਂ ਸਾਰਾ ਕੁਛ ਆ ਖੋਲ੍ਹਿਆ ਪਿਆ ਤੁਹਾਡੇ ਸਾਹਮਣੇ। ਤੇ ਬਾਕੀ ਇਹ ਸਾਰਾ ਕੰਪਲੀਟ ਕਰਕੇ ਤੇ ਤੁਹਾਨੂੰ ਉਹ ਤੋਂ ਬਾਅਦ ਚ ਇਹਨੂੰ ਵਾਹ ਕੇ ਦਿਖਾਵਾਂਗੇ ਜੀ, ਤੁਹਾਨੂੰ ਜੋੜ ਕੇ ਵੀ ਦਿਖਾਵਾਂਗੇ ਕਿਵੇਂ ਖਿਚਾਈ ਹੈ ਇਹਦੀ। ਵੀਡੀਓ ਵੇਖਣ ਲਈ ਧੰਨਵਾਦ ਜੀ।